ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਇੱਕ ਬੇਨਤੀ ਕਰਨੀ ਸੀਗੀ। ਮੈਂ ਨਾ ਆਪਦੇ ਨਾਲ ਆਪਦੀ ਬੱਚੀ ਲੈ ਕੇ ਆਇਆ। ਮੇਰੀ ਬੱਚੀ ਹੈਗੀ ਹੈ ਚਾਰ ਮਹੀਨੇ ਦੀ। ਜੋ ਵੀ ਮੈਂ ਪੋਸਟਰ ਲਾਇਆ, ਜੋ ਵੀ ਮੈਂ ਕੁਛ ਕੀਤਾ, ਮੈਂ ਆਪਦੇ ਬੱਚੀ ਦੀ, ਮੇਰੀ ਸਭ ਤੋਂ ਪਿਆਰੀ ਹੈ, ਮੇਰੇ ਜਾਨ ਤੋਂ ਪਿਆਰੀ ਆ। ਆ ਪ੍ਰਸ਼ਾਸਨ ਦੇ ਲੋਕ ਕੁਝ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ, ਟੀਆਰਪੀ ਫੇਮਸ ਲਈ ਕਰਦਾ। ਐਸਐਚਓ ਮਨੀਸ਼ ਕੁਮਾਰ ਥਾਣਾ ਕੋਟਫਤਿਹ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ ਟੀਆਰਪੀ ਲਈ ਕਰਦਾ। ਮੈਂ ਆਪਦੀ ਬੱਚੀ ਮੇਰੇ ਗੋਦ 'ਚ ਆ, ਸਭ ਤੋਂ ਪਿਆਰੀ ਇਹ ਮੇਰੇ ਲਈ। ਮੈਂ ਇਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਸੇ ਨੂੰ। ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਗਾ ਤੂੰ? ਵੱਧ ਤੋਂ ਵੱਧ ਵੱਧ ਤੋਂ ਮਾਰ ਦੇਗਾ। ਤੂੰ ਐਸਐਚਓ ਆ, ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ ਛੇ ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ, ਨਹੀਂ ਉਹ ਭਰਤੀ ਯਾਰ। ਮੈਂ ਸਾਬਕਾ ਫੌਜੀ ਦਾ ਬੇਟਾ ਇੱਕ। ਡੋਪ ਕਰਾ ਦੇ, ਕੀ ਕਰਾਏਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰੇਆਮ ਸਾਬਕਾ ਫੌਜੀ ਨੇ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫਤਿਹ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰ ਦੇ ਯਾਰ, ਵੱਧ ਤੋਂ ਵੱਧ ਮਾਰ ਦੇਗਾ, ਫਿਰ ਕੀ ਹੋ ਜਾਊਗਾ? Bhagwant Mann Sahib, please, it's my humbling request. ਮੈਂ ਭਾਵੁਕ ਹੋਇਆ, ਕੁਝ ਵੀ ਗਲਤ ਬੋਲ ਜਾਂ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ, ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਪਰ ਤੁਹਾਡਾ ਥਾਣੇ ਦਾ ਇੱਕ ਐਸਐਚਓ ਆ ਕੇ ਮੈਨੂੰ ਧਮਕਾਉਂਦਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ? ਸੌਰੀ ਭਰਾਵੋ, ਭਾਵੁਕ ਸੱਚ ਵਾਸਤੇ ਬੋਲਾਂਗੇ ਭਾਵੁਕ ਹੋਇਆ ਜਾਂਦਾ, ਸੱਚ ਬੋਲਾਂਗੇ ਨਾ ਭਾਵੁਕ ਹੋਇਆ ਜਾਂਦਾ। ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ, ਸਾਰੇ ਮੀਡੀਆ ਨੂੰ ਇਹੀ ਬੇਨਤੀ ਕਰੂੰਗਾ, ਪਲੀਜ਼ ਸੱਚ ਨਾਲ ਖੜਿਓ, ਸੱਚ ਦਾ ਸਾਥ ਦਿਓ। ਮੇਰੇ ਪਿੰਡ ਦੇ ਵਿੱਚ ਆ ਕੇ ਪੁੱਛ ਲਿਓ, ਜੇ ਮੈਂ ਝੂਠਾ ਹੋਵਾਂ ਨਾ, ਮੇਰੇ ਤੇ ਜਿਹੜੀ ਬਣਦੀ ਕਾਰਵਾਈ ਆ, ਯੂਏਪੀਏ, ਐਨਐਸਏ, ਜੋ ਵੀ ਲਾ ਦੋ, ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ। ਜਿਹੜੀ ਵੀ ਲਾਉਣੀ ਆ ਤੁਸੀਂ ਲਾ ਲਓ ਧਾਰਾ, ਮੈਨੂੰ ਡਰ ਨਹੀਂ ਹੈਗਾ। ਮੈਂ ਉਹ ਇਨਸਾਨ ਆ, ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ, ਜੇ ਮਰ ਜਾਂਗੇ ਯਾਰ ਮਰ ਜਾਂਗੇ, ਕੋਈ ਗੱਲ ਨਹੀਂ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਮੈਂ ਮਰ ਜਾਊਂਗਾ, ਕੋਈ ਗੱਲ ਨਹੀਂ ਯਾਰ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਤੈਨੂੰ ਮੈਂ ਦੋਸਤ ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਨਸ਼ੇ ਦੀ ਹਾਰ ਨਾਲ ਨਹੀਂ ਹੈਗਾ, ਖੜਾ ਤਾਂ ਖੜਾ ਵੀਰ, ਮੇਰੀ ਬੱਚੀ ਆ ਪਲ ਜੂਗੀ। ਵੱਧ ਤੋਂ ਵੱਧ ਤੂੰ ਕੀ ਕਰ ਦੇਗਾ? ਝੂਠਾ ਐਨਕਾਊਂਟਰ ਕਰਦੀ ਯਾਰ। ਮੇਰੇ ਪਿੰਡ ਦੇ ਆ, ਮੈਂ ਡੀਐਸਪੀ ਮੈਡਮ ਨੂੰ ਬਕਾਇਦਾ ਮੈਸੇਜ ਕੀਤਾ, ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆ ਕੇ ਗਲਤ ਬੋਲਿਆ, ਮੇਰੀ ਗਲਤੀ ਕੀ ਆ? ਮੈਡਮ ਕਹਿੰਦੇ ਓਕੇ। ਯਾਰ ਕਿੱਥੇ ਆ ਪ੍ਰਸ਼ਾਸਨ? ਮੈਨੂੰ ਹੁਣ ਬਿਲਕੁਲ ਮੌਤ ਦਾ ਡਰ ਨਹੀਂ ਬਾਈ, ਕੱਪਣ ਮੋਢੇ ਤੇ ਆ ਜਮਾ, ਜੋ ਸੋ ਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ, ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ। ਇਹਦੀ ਅਪੀਲ ਕਰਦਾ ਮੈਂ, ਇਹਨੂੰ ਪਾਲ ਲਿਓ, ਹੋਰ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਮੈਂ ਰੋ ਤਾਂ ਰਿਹਾ, ਮੈਂ ਡਰ ਕੇ ਨਹੀਂ ਰੋਈ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਝੂ ਨਿਕਲਦੇ ਆ ਵੀ ਯਾਰ ਮੈਂ ਸੱਚ ਵਾਸਤੇ ਬੋਲਣਾ, ਸਿਰਫ ਸੱਚ ਦੀ ਗੱਲ ਕੀਤੀ ਆ ਤੇ ਕਰੂੰਗਾ ਵੀ ਬਾਈ, ਜਿੰਨਾ ਚਿਰ ਜਿਉਂਦਾ ਕਰੂੰਗਾ ਵੀ, ਠੀਕ ਆ। ਮੈਨੂੰ ਮਾਰ ਜਿਓ, ਜੇ ਮੇਰੀ ਬੱਚੀ ਦੇ ਹੱਥ ਲੱਗ ਗਿਆ ਨਾ, ਤੁਹਾਨੂੰ ਪਰਮਾਤਮਾ।
ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ। ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਮੇਰੇ ਨਾਲ ਖੜੂਗਾ। ਸੱਚ ਬੋਲਿਆ ਸੀ, ਸੱਚ ਨਾਲ ਖੜੂਗਾ। ਪਰ ਯਾਰ ਐਡਾ ਐਡੇ ਨੇਰ ਕਰਦੀ ਯਾਰ, ਐਡਾ ਝੂਠ ਯਾਰ, ਕਮਾਲ ਹੋ ਗਈ ਯਾਰ, ਹੱਦੋਂ ਵੱਧ ਕਮਾਲ ਹੋ ਗਈ ਯਾਰ, ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਟ ਫੱਤਾ ਦਾ ਐਸਐਚਓ ਆ ਕੇ ਧਮਕੀ ਦੇਵੇ ਵੀ ਤੈਨੂੰ ਮੈਂ ਦੇਖੂੰ, ਤੇਰਾ ਮੈਂ ਆਹ ਕਰ ਦੂੰ, ਤੇਰੇ ਮੈਂ ਫਲਾਨੇ ਪਰਚੇ ਕਰ ਦੂੰ, ਤੇਰਾ ਮੈਂ ਐਨਕਾਊਂਟਰ ਕਰ ਦੂੰ। ਕਰਦੇ ਯਾਰ, ਉੱਨੀ ਸੌ ਚੁਰਾਸੀ ਕਿਹੜਾ ਨਹੀਂ ਕੀਤੇ ਤੁਸੀਂ? ਸੋ ਮੇਰੀ ਬੇਨਤੀ ਹੈ ਇਹ ਅਹ, ਪੰਜਾਬ ਦੇ ਲੋਕਾਂ ਨੂੰ, ਸੱਚ ਦਾ ਸਾਥ ਦੇ ਦਿਓ ਪਲੀਜ਼। ਸੱਚ ਕੀ ਆ ਤੁਸੀਂ ਸਭ ਜਾਣਦੇ ਹੋ, ਠੀਕ ਹੈ। ਮੈਂ ਕੋਈ ਟੀਆਰਪੀ ਲਈ ਜਾਂ ਕੋਈ ਫੇਮਸ ਹੋਣ ਦੇ ਲਈ ਨਹੀਂ ਇਹ ਸਭ ਕੀਤਾ। ਫੇਮਸ ਤਾਂ ਮੈਂ ਪਹਿਲਾਂ ਹੀ ਬਹੁਤ ਆ। ਮੈਂ ਮ- ਮੇਰੇ ਕੋਲੇ ਕੀ ਕਹਿੰਦੇ ਹੁੰਦੇ ਆ, ਲੋਕ ਜਿਹੜੇ ਹੈਗੇ ਆ ਬਥੇਰੇ ਅਹ, ਮੇਰੇ ਤੋਂ ਵੀਡੀਓ ਸ਼ੇਅਰ ਕਰਾਉਂਦੇ ਆ, ਬਾਈ ਤੂੰ ਆਹ ਬੋਲਦੇ, ਆਹ ਬੋਲਦੇ ਹਨਾ। ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ, ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੁੰ ਕੇ ਕਹਿਣਾ, ਭਗਵੰਤ ਮਾਨ ਸਾਹਿਬ, ਜੇ ਮੈਂ ਝੂਠਾ ਹੋਵਾਂ ਨਾ, ਮੇਰੇ ਮੇਰਾ ਐਨਕਾਊਂਟਰ ਕਰ ਦਿਓ ਸਵੇਰੇ ਆ ਕੇ, ਪਰ ਮੈਂ ਸੱਚ ਲਈ ਖੜਾ, ਸੱਚ ਲਈ ਖੜਾ ਰਹੂੰਗਾ। ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ। ਇਹ ਪ੍ਰਸ਼ਾਸਨ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਵੀ ਤੂੰ ਅਹ, ਕਿਉਂ ਬੋਲਿਆ ਓਏ, ਫਲਾਨਾ ਬੋਲਿਆ ਤੇ ਆਹ ਪਰਚਾ ਦੇ ਦੂੰਗਾ। ਦੇ ਦਿਓ ਯਾਰ, ਕੀ ਕਰ ਦੋਗੇ ਫਿਰ? ਵੱਧ ਤੋਂ ਵੱਧ ਮਾਰ ਦੋਗੇ। ਮੈਂ ਘਰੇ ਕਹਿਤਾ, ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਆ ਕੇ ਕਿਸੇ ਤਰੀਕੇ ਨਾਲ, ਐਸਐਚਓ ਕੋਟ ਫੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ। ਮੈਂ ਘਰੇ ਆ ਕੇ ਗੱਲ ਦੱਸਤੀ, ਮਾਰਦੀਂ ਯਾਰ, ਫਿਰ ਕੀ ਹੋ ਜਾਊਗਾ? ਮੇਰੀ ਕਿਹੜਾ ਉਮਰ ਸੌ ਸਾਲ ਆ ਜਾਂ ਡੇਢ ਸੌ ਸਾਲ ਆ? ਵੱਧ ਤੋਂ ਵੱਧ ਅੱਜ ਕੱਲ੍ਹ ਉਮਰ ਕਿੰਨੀ ਆ? ਪੰਜਾਹ ਪਚਵੰਜਾ ਸਾਲ ਆ। ਵੱਧ ਤੋਂ ਵੱਧ ਮਾਰ ਦੂਗਾ, ਹੋਰ ਕੀ ਕਰ ਦੂਗਾ? ਠੀਕ ਹੈ ਨਾ? ਸੋ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ, ਬਸ ਸੱਚ ਨਾਲ ਖੜ ਜਾਓ। ਬਸ ਲਾਸਟ ਤੇ ਇਹੀ ਬੇਨਤੀ ਕਰਦਾ, ਜੇ ਮੈਂ ਝੂਠਾ ਹੋਵਾਂ ਯਾਰ, ਜੇ ਮੈਂ ਝੂਠਾ ਬੰਦਾ ਹੋਇਆ ਨਾ, ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾਹਾ ਲਮਕਾ ਦਿਓ ਯਾਰ, ਜੇ ਮੈਂ ਝੂਠਾ ਹੋਇਆ।
प्रॉपर्टी बेचने और खरीदने के लिए संपर्क करें फेयर डील प्रॉपर्टीज।